ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਤਲਵੰਡੀ ਰਾਮਾ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਟਕਸਾਲੀ ਆਗੂ ਸਰਨਜੀਤ ਸਿੰਘ ਤਲਵੰਡੀ ਰਾਮਾ ਹਲਕੇ ਦੇ ਸੀਨੀਅਰ ਆਗੂ ਰਾਜਵਿੰਦਰ ਸਿੰਘ ਹਰਦੋਰਵਾਲ ਦੀ ਪ੍ਰੇਰਨਾ ਸਦਕਾ ਆਪਣੇ ਸੈਂਕੜੇ ਸਾਥੀਆਂ ਸਮੇਤ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ। ਗੁਰਦੀਪ ਸਿੰਘ ਰੰਧਾਵਾ ਦਾ ਪਿੰਡ ਤਲਵੰਡੀ ਰਾਮਾ ਸੁਖਵਿੰਦਰ ਸਿੰਘ ਫੌਜੀ ਦੇ ਗ੍ਰਹਿ ਵਿਖੇ ਪਹੁੰਚਣ ਤੇ ਆਪ ਵਰਕਰਾਂ ਵੱਲੋਂ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਪਾਰਟੀ ਦੇ ਸ਼ਾਮਲ ਹੋਏ ਸਰਨਜੀਤ ਸਿੰਘ ਤਲਵੰਡੀ ਰਾਮਾ ਸਮੇਤ ਸੈਂਕੜੇ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਦੇ ਨਿਸ਼ਾਨ ਵਾਲੇ ਸਰੋਪੇ ਪਾ ਕੇ ਪਾਰਟੀ ਵਿੱਚ ਜੀ ਆਇਆਂ ਨੂੰ ਕਿਹਾ। ਰੰਧਾਵਾ ਨੇ ਕਿਹਾ ਕਿ ਪਾਰਟੀ ਦੇ ਸ਼ਾਮਲ ਹੋਣ ਵਾਲੇ ਹਰੇਕ ਵਿਅਕਤੀ ਦਾ ਬਣਦਾ ਮਾਨ ਸਨਮਾਨ ਕੀਤਾ ਜਾਵੇਗਾ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਈਡੀ ਵੱਲੋਂ ਕੀਤੀ ਗਈ ਗ੍ਰਿਫਤਾਰੀ ਤੇ ਬੀਜੇਪੀ ਦੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਬੀਜੇਪੀ ਨੇ ਲੋਕਤੰਤਰ ਦਾ ਘਾਣ ਕਰਕੇ ਰੱਖ ਦਿੱਤਾ ਹੈ ਤੇ ਇਹ ਆਪਣੀ ਹਾਰ ਤੋਂ ਬੁਖਲਾਏ ਹੋਏ ਹਨ, ਜਿਸ ਕਰਕੇ ਇਹਨਾਂ ਸ੍ਰੀ ਅਰਵਿੰਦ ਕੇਜਰੀਵਾਲ ਤੇ ਝੂਠਾ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਹੈ। ਗੁਰਦੀਪ ਸਿੰਘ ਰੰਧਾਵਾ ਨੇ ਸੁਖਬੀਰ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਦੌਰਾਨ ਖੁੰਡੇ ਵਾਲੇ ਬਿਆਨ ਤੇ ਪਲਟਵਾਰ ਕਰਦਿਆਂ ਕਿਹਾ ਕਿ ਪੰਜਾਬ ਇੱਕ ਅਮਨ ਪਸੰਦ ਤੇ ਆਪਸੀ ਭਾਈਚਾਰਕ ਸਾਂਝ ਰੱਖਣ ਵਾਲਾ ਸੂਬਾ ਹੈ। ਪੰਜਾਬ ਦੇ ਲੋਕ ਇਹਨਾਂ ਤੋਂ ਡਰਨ ਵਾਲੇ ਨਹੀਂ। ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੀ ਦੁਰਦਸ਼ਾ ਹੋਈ ਸੀ, ਉਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਵੀ ਹੋਵੇਗੀ। ਇਸ ਮੌਕੇ ਗੱਲਬਾਤ ਦੌਰਾਨ ਪਾਰਟੀ ਦੇ ਸ਼ਾਮਲ ਹੋਏ ਸਰਨਜੀਤ ਤਲਵੰਡੀ ਰਾਮਾ ਨੇ ਦੱਸਿਆ ਕਿ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਅਤੇ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਦੇ ਮਿੱਠ ਬੋਲੜੇ ਸੁਭਾਅ ਕਰਕੇ ਅਕਾਲੀ ਦਲ ਪਾਰਟੀ ਨੂੰ ਸਦਾ ਲਈ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ ਤੇ ਆਉਣ ਵਾਲੀਆਂ ਹਰੇਕ ਚੋਣਾਂ ਵਿੱਚ ਉਹ ਆਮ ਆਦਮੀ ਪਾਰਟੀ ਦਾ ਡਟ ਕੇ ਸਾਥ ਦੇਣਗੇ। Bureau report, all Punjab news.
ਜੀ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਕੰਮਾਂ ਕਾਜਾਂ ਨੂੰ ਵੇਖ ਕੇ ਮੈਂ ਪਾਰਟੀ ਨੂੰ ਪਸੰਦ ਕੀਤਾ ਤੇ ਇਸ ਕਰਕੇ ਮੈਂ ਮਤਲਬ ਪਾਰਟੀ 'ਚ ਸ਼ਮੂਲੀਅਤ ਕੀਤੀ। ਤੇ ਬਾਕੀ ਰੰਧਾਵਾ ਸਾਹਿਬ ਦੇ ਨੇਚਰ ਤੇ ਕੰਮਾਂ ਕਾਜਾਂ ਨੂੰ ਇਹਨਾਂ ਦੇ ਵੇਖ ਕੇ, ਇਹਨਾਂ ਦਾ ਵਰਤਾਵਾ ਵੇਖ ਕੇ, ਬਹੁਤ ਮਿੱਠੇ ਸੁਭਾਅ ਦੇ ਆ ਤੇ ਮਿਲਣ ਵਰਤਣ ਪੂਰੇ, ਇਹਨਾਂ ਨੂੰ ਵੇਖ ਕੇ ਤੇ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤੀ।
ਜਿਸ ਤਰ੍ਹਾਂ ਅਕਾਲੀ ਦਲ ਔਰ ਬੀਜੇਪੀ ਦਾ ਗੱਠ ਜੋੜ ਹੋਣ ਜਾ ਰਿਹਾ, ਤਕਰੀਬਨ ਹੋ ਹੀ ਗਿਆ।
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ?
ਵੇਖੋ ਜੀ, ਉਹਨਾਂ ਨੂੰ ਜਿੱਦਾਂ
ਇੱਕ ਪਾਸੇ ਕਹਿੰਦੇ ਅਸੀਂ ਕਿਸਾਨ ਆ ਤੇ ਅਸੀਂ ਉਹਨਾਂ ਫਿਰ
ਵੇਖੋ, ਜਿੱਦਾਂ ਅੱਗੇ ਦੋ ਸੀਟਾਂ ਆਈਆਂ, ਹੁਣ ਇੱਕ ਆਉਣੀ ਆ, ਗੱਲ ਇੰਨੀ ਕੁ ਹੋਣੀ ਆ, ਹੁਣ ਨਹੀਂ ਕੁਛ ਹੋਣਾ ਰਿਜ਼ਲਟ। ਹੁਣ ਆਮ ਆਦਮੀ ਜਿਹੜੀ ਪਾਰਟੀ ਆ, ਉਹ ਹੀ ਲਏਗੀ।
ਤਲਵੰਡੀ ਰਾਮਾ ਚ ਫਿਰ ਕਿੱਦਾਂ ਦਾ ਹੁੰਗਾਰਾ ਮਿਲੇਗਾ ਫਿਰ?
ਵੇਖੋ ਜੀ, ਉਹ ਤੇ ਹੁਣ ਰਿਜ਼ਲਟ ਦੱਸੂਗਾ। ਅਵਲ ਤੇ ਬਸਤਾ ਹੀ ਨਹੀਂ ਫੜਨਾ ਉਹਦਾ ਕਿਸੇ ਨੇ।
ਪੂਰਾ ਡਟ ਕੇ ਸਾਥ ਦਿਓ।
ਡਟ ਕੇ, ਹੋਰ ਇਸ ਤੋਂ ਡਟ ਕੇ ਕੀ ਹੋਣਾ? ਵੇਖੋ ਤੁਸੀਂ, ਵੇਖ ਹੀ ਲਿਆ ਸਾਰਾ ਕੁਝ।
ਹੁਣ ਤਲਵੰਡੀ ਰਾਮਾ 'ਚ ਬੜਾ ਵੱਡਾ ਹੁੰਗਾਰਾ ਮਿਲਿਆ, ਟੋਟਲ ਕਿੰਨੇ ਕੁ ਪਰਿਵਾਰ ਜਿਹੜੇ ਸ਼ਾਮਲ ਹੋਏ?
ਮੈਨੂੰ ਤਾਂ ਲੱਗਦਾ ਕਿ ਜਿੰਨਾ ਅਕਾਲੀ ਦਲ ਤਲਵੰਡੀ ਰਾਮਾ 'ਚ ਹੈ, ਉਹ ਸਾਰੇ ਦਾ ਸਾਰਾ ਅਕਾਲੀ ਦਲ ਜਿਹੜਾ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਆ ਗਿਆ, ਜਿਹਦੀ ਅਗਵਾਈ ਸਰਨਜੀਤ ਸਿੰਘ ਜਿਹੜੇ ਨੇ ਉਹ ਅਕਾਲੀ ਦਲ ਦੀ ਅਗਵਾਈ ਕਰਦੇ ਸੀਗੇ, ਇਹੀ ਬੂਥ ਲਾਉਂਦੇ ਸੀਗੇ, ਇਹੀ ਕੰਮ ਕਰਦੇ ਸੀਗੇ। ਉਹਨਾਂ ਆਪਣੀ ਸਾਰੀ ਟੀਮ ਨਾਲ ਲੈ ਕੇ ਤਾਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਜਿਹਦੇ ਨਾਲ ਆਮ ਆਦਮੀ ਪਾਰਟੀ ਦੀ ਬੜੀ ਵੱਡੀ ਮਜ਼ਬੂਤੀ ਤਲਵੰਡੀ ਰਾਮਾ 'ਚ ਮਿਲੀ ਆ। ਪਿਛਲੀ ਵਾਰੀ ਵੀ ਵੱਡੀ ਲੀਡ ਤੇ ਇੱਕ ਬੂਥ ਮੈਂ ਬੜੀ ਵੱਡੀ ਲੀਡ ਤੇ ਜਿੱਤਿਆ ਸੀਗਾ, ਇੱਕ ਬੂਥ ਮੈਂ ਹਰਿਆ ਸੀਗਾ। ਪਰ ਜਿਵੇਂ ਅੱਜ ਦੇ ਹਾਲਾਤਾਂ ਨੂੰ ਵੇਖ ਕੇ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਦਾ ਇਸ ਪਿੰਡ 'ਚ ਬੂਥ ਲੱਗੇ।
ਨਹੀਂ ਲੱਗਾ।
ਤੇ ਸਰ, ਜਿਹੜੀ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੈ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਜੀ?
ਵੇਖੋ, ਇੱਕ ਲੋਕਤੰਤਰ ਦਾ ਬੜਾ ਵੱਡਾ ਘਾਣ ਹੋਇਆ ਕਿ ਬੀਜੇਪੀ ਜਿਹੜੀ ਆ ਉਹ ਬੁਖਲਾਈ ਹੈ। ਉਹਨਾਂ ਨੂੰ ਸਿਰਫ ਤੇ ਸਿਰਫ ਇੱਕੋ ਹੀ ਚਿਹਰਾ ਦਿਖਦਾ ਹੈ, ਸ੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਤੋਂ ਡਰਦੇ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹਨਾਂ ਨੇ ਸਾਡਾ ਬਿਸਤਰਾ ਗੋਲ ਕਰਨਾ। ਉਹਦੇ ਤਰਜ਼ ਤੇ ਮੈਂ ਵੇਖਿਆ ਬੀਜੇਪੀ ਨੇ ਪਿਛਲੀ ਵਾਰੀ ਇੱਕ ਝਾਰਖੰਡ ਦਾ ਮੁੱਖ ਮੰਤਰੀ ਤੇ ਦੂਜਾ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਝੂਠੇ ਕੇਸਾਂ 'ਚ ਫਸਾ ਕੇ ਤੇ ਜਿਹੜਾ ਅਰੈਸਟ ਕੀਤਾ। ਇਹਦੇ ਤੋਂ ਸਾਰਾ ਹਿੰਦੁਸਤਾਨ ਵਾਕਫ ਹੋ ਗਿਆ ਕਿ ਇਹ ਐਸੀਆਂ ਜਿਹੜੀਆਂ ਹਰਕਤਾਂ ਬੀਜੇਪੀ ਕਰਦੀ ਹੈ, ਇਹ ਬਹੁਤਾ ਸਮਾਂ ਬੀਜੇਪੀ ਨੂੰ ਰਹਿਣਾ ਨਹੀਂ, ਹੁਣ ਸੱਤਾ 'ਚ ਨਹੀਂ ਰਹਿਣ ਦੇਣਾ ਹਿੰਦੁਸਤਾਨ ਦੇ ਲੋਕਾਂ ਨੇ। ਇੱਕ ਦਿਨ ਜ਼ਰੂਰ ਆਊਗਾ। ਮੈਂ ਬੀਜੇਪੀ ਵਾਲਿਆਂ ਨੂੰ ਇਹ ਵੀ ਕਹਿਣਾ ਤੁਹਾਡੇ ਚੈਨਲ ਦੇ ਰਾਹੀਂ ਵੀ ਹੱਥਾਂ ਨਾਲ ਦਿੱਤੀਆਂ ਗੰਢਾਂ ਇੱਕ ਦਿਨ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ। ਸਮਾਂ ਬੜਾ ਬਲਵਾਨ ਹੈ, ਸਮਾਂ ਸਮੇਂ ਨਾਲ ਜਿਹੜਾ ਵਾ ਹਰ ਬੰਦੇ ਨੂੰ ਸਮਾਂ ਜਵਾਬ ਦਿੰਦਾ ਹੈ। ਇੱਕ ਸਮਾਂ ਆਊਗਾ, ਸਮੇਂ ਨੇ ਐਸਾ ਜਵਾਬ ਦੇਣਾ ਕਿ ਇਹਨਾਂ ਨੂੰ ਸਮਝ ਲੱਗ ਜਾਣੀ ਆ ਵੀ ਗਲਤ ਕੰਮ ਦਾ ਰਿਜ਼ਲਟ ਗਲਤ ਹੀ ਹੁੰਦਾ।
ਹੁੰਦਾ ਫਿਰ ਜੈਤੋ ਦੇ ਵਿੱਚ ਇਹ ਨਾ ਸੁਖਬੀਰ ਬਾਦਲ ਦੀ ਪੰਜਾਬ ਬਚਾਓ ਯਾਤਰਾ ਜੀ ਚੱਲ ਰਹੀ ਸੀ, ਉਦੋਂ ਲਾਗੋਂ ਜਿਹੜਾ ਭਗਵੰਤ ਮਾਨ ਦਾ ਕਾਫਲਾ ਲੰਘ ਰਿਹਾ ਸੀ, ਸੁਖਬੀਰ ਬਾਦਲ ਖੁੰਡਾ ਫੜ ਕੇ ਕਹਿੰਦਾ ਵੀ ਭਗਵੰਤ ਮਾਨ ਮੇਰੇ ਤੋਂ ਡਰਦਾ ਭੱਜ ਗਿਆ।
ਇਹੀ ਖੁੰਡਾ ਇੱਕ ਦਿਨ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੀ ਖੁੰਡਾ ਫੜਦਾ ਸੀ। ਇਹ ਖੁੰਡੇ ਨਾਲ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ। ਉਹ ਕੈਪਟਨ ਖੁੰਡੇ ਨੇ ਵੀ ਫੜਿਆ। ਜੋ ਕੈਪਟਨ ਦੇ ਹਾਲਾਤ ਦੁਰਦਸ਼ਾ ਹੋਈ ਆ ਪੰਜਾਬ ਦੇ ਲੋਕਾਂ ਨੇ ਕੀਤੀ ਆ, ਉਹੀ ਦੁਰਦਸ਼ਾ ਸੁਖਬੀਰ ਬਾਦਲ ਦੀ ਕਰਨੀ ਆ। ਇੱਥੇ ਅਮਨ ਪਸੰਦ ਲੋਕ ਨੇ, ਪੰਜਾਬ ਦੇ ਭਾਈਚਾਰਕ ਲੋਕ ਨੇ, ਪਿਆਰ ਨਾਲ ਕਿਸੇ ਨੂੰ ਲਾਗੇ ਲੱਗਿਆ ਲਾਇਆ ਜਾ ਸਕਦਾ। ਇਹ ਖੁੰਡਿਆਂ ਖਾਂਡਿਆਂ ਨਾਲ ਜਿਹੜੇ ਪੰਜਾਬੀ ਉਹ ਨਹੀਂ ਮੰਨਦੇ। ਇਹ ਉਹਨਾਂ ਨੂੰ ਭੁਲੇਖਾ ਜਿਹੜਾ ਖੁੰਡਾ ਖੜਕਾਉਂਦਾ ਸੀ ਤੇ ਐਡੀ ਹੈਗਾ ਖੁੰਡੇ ਖੜਕਾਉਣ ਵਾਲਾ, ਜ਼ਮਾਨਤਾਂ ਜ਼ਬਤ ਕਰਾ ਕੇ ਘਰਾਂ 'ਚ ਬੈਠੇ ਨੇ। ਉਦੋਂ ਉਹਨਾਂ ਦਾ ਖੁੰਡਾ ਕਿੱਥੇ ਗਿਆ ਸੀਗਾ? ਇਸ ਕਰਕੇ ਇਹੋ ਜਿਹੇ ਗਿੱਦੜ ਭਬਕੀਆਂ ਸਾਨੂੰ ਦਿਖਾਉਣ ਦੀ ਲੋੜ ਨਹੀਂ। ਸਾਨੂੰ ਸਾਰੀਆਂ ਜਾਂਚਾਂ ਨੇ, ਜਿੱਦਾਂ ਦਾ ਜਵਾਬ ਜਿੱਦਾਂ ਦੀ ਸਾਨੂੰ ਕਰਨਗੇ, ਉਦਾਂ ਦਾ ਜਵਾਬ, ਖੁੰਡੇ ਦਾ ਜਵਾਬ ਖੁੰਡੇ ਨਾਲ ਦੇਵਾਂਗੇ ਤੇ ਭੁਲੇਖਾ ਨਾ ਹੋਵੇ ਉਹਨਾਂ ਨੂੰ ਕਿਸੇ ਨੂੰ।
ਸਰ, ਕੱਲ ਆਪਣਾ ਜਾਖੜ ਸਾਹਿਬ ਔਰ ਬੀਬਾ ਹਰਸਿਮਰਤ ਦਾ ਬਾਦਲ ਦਾ ਬਿਆਨ ਆਇਆ ਕਿ ਜਿੱਦਾਂ ਸ਼ਰਾਬ ਦੀ ਨੀਤੀ ਚ ਭਗਵੰਤ ਉੱਥੇ ਉਹ ਫਸੇ ਨੇ ਕੇਜਰੀਵਾਲ ਸਾਹਿਬ, ਪੰਜਾਬ ਦੀ ਵੀ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ।
ਦੇਖੋ, ਇੱਕ ਝੂਠਾ ਮੁਕੱਦਮਾ ਬਣਾ ਕੇ, ਇੱਕ ਸ਼ਰਾਬ ਦਾ ਘੁਟਾਲੇ ਦਾ ਆਸਰਾ ਲੈ ਕੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਗਰ ਪੰਜਾਬ 'ਚ ਵੀ ਉਹ ਉਹਨਾਂ ਦਾ ਮਰਜ਼ੀ ਹੈ, ਜਿਹਨੂੰ ਮਰਜ਼ੀ ਈਡੀ ਇੱਕ ਉਹ ਹਥਕੰਡਾ ਵਰਤਣ ਡਈ ਹੈ ਈਡੀ ਨੂੰ, ਜਾਂ ਸੀਬੀਆਈ, ਜੋ ਵੀ ਉਹਨਾਂ ਦੀਆਂ ਏਜੰਸੀਆਂ ਨੇ, ਉਹਨਾਂ ਹੱਥਕੰਡੇ ਦੇ ਤੌਰ ਤੇ ਵਰਤਦੀ ਹੈ। ਉਹ ਪੰਜਾਬ 'ਚ ਹੀ ਵਰਤਣਗੇ, ਕਿਉਂ ਨਹੀਂ ਵਰਤਣਗੇ? ਵਰਤਣਗੇ। ਆਪਾਂ ਬਿਲਕੁਲ ਤਿਆਰ ਬੈਠੇ ਆ। ਇੱਕ ਇੱਕ ਜਿਹੜਾ ਬੰਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲਾ, ਜੇਲ੍ਹ ਤੋਂ ਆਪਾਂ ਜਾਣੋਂ ਡਰਦੇ ਨਹੀਂ। ਇਹਨਾਂ ਨੂੰ ਭੁਲੇਖਾ ਹੋਊਗਾ। ਇਹ ਜਦੋਂ ਮਰਜ਼ੀ ਜਿਵੇਂ ਮਰਜ਼ੀ ਸਾਡੇ ਨਾਲ ਵੇਖ ਲਾ, ਜੇਲ੍ਹ 'ਚ ਦੇਣਾ ਦੇ ਦੇਣ, ਸਵੇਰੇ ਦੇ ਦੇਣ, ਕੀ ਫਰਕ ਪੈਂਦਾ? ਆਪਾਂ ਜੇਲ੍ਹਾਂ ਵੇਖੀਆਂ ਨੇ, ਕੋਈ ਸਾਨੂੰ ਫਰਕ ਨਹੀਂ ਬਹੁਤਾ ਪੈਣਾ। ਇਸ ਕਰਕੇ ਜਿਹੜਾ ਬੰਦਾ ਜੇਲ੍ਹ 'ਚ ਗਿਆ, ਉਹਨੇ ਅੰਦਰੋਂ ਬਹੁਤ ਕੁਝ ਸਿੱਖ ਕੇ ਆਉਣਾ। ਮੈਂ ਅੱਜ ਤੱਕ ਵੇਖਦਾ ਰਿਹਾ ਆਮ ਆਦਮੀ ਪਾਰਟੀ 'ਚ ਪਿਛਲੇ ਸਮੇਂ ਤੋਂ ਰਹਿ ਕੇ ਕਿ ਹਰ ਵਾਰੀ ਆਮ ਆਦਮੀ ਪਾਰਟੀ ਵਾਲੇ ਇਹੋ ਕਹਿੰਦੇ ਕਿ ਪ੍ਰੇਮ ਭਾਵਨਾ ਰਹੋ, ਤਾਂ ਐਸੀ ਕੋਈ ਗੱਲ ਨਹੀਂ ਕਰਨੀ। ਪਰ ਇੱਕ ਗੱਲ ਸਾਫ਼ ਤੇ ਨਾ ਕਰ ਦਿੱਤੀ ਆ ਕਿ ਸਾਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹਨਾਂ ਮਜਬੂਰ ਕਰ ਦਿੱਤਾ ਕਿ ਇੱਟ ਨਾਲ ਜਵਾਬ ਪੱਥਰ ਨਾਲ ਇਹਨਾਂ ਨੂੰ ਦੇਣਾ ਪਊਗਾ, ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਹੈ।
ਸਰ, ਜਿਸ ਤਰ੍ਹਾਂ ਉਹਨਾਂ ਦੀ ਗ੍ਰਿਫਤਾਰੀ ਕਿ ਚੋਣਾਂ ਦਾ ਅਸਰ ਪਏਗਾ ਇਹਨਾਂ ਦਾ?
ਚੋਣਾਂ ਦੇ ਤੇ ਕੋਈ ਅਸਰ ਨਹੀਂ ਪੈਣਾ। ਅੱਜ ਦੀ ਤਰੀਕ ਹੈ, ਅਗਰ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੁੰਦਾ ਹੈ ਤਾਂ ਇਹਨਾਂ ਬੀਜੇਪੀ ਤੇ ਅਕਾਲੀ ਦਲ ਦੀਆਂ ਪੰਜਾਬ ਦੇ ਲੋਕ ਜ਼ਮਾਨਤਾਂ ਜ਼ਬਤ ਕਰਾਉਣਗੇ। ਪਹਿਲਾਂ ਲੋਕਾਂ ਨੂੰ ਇਹ ਸ਼ੱਕ ਹੈ ਕਿ ਇਹ ਬਿਲਕੁਲ ਇਕੱਠੇ ਨੇ, 9 ਮਾਸ ਦਾ ਰਿਸ਼ਤਾ ਇਹਨਾਂ ਦਾ। ਇਸ ਕਰਕੇ ਇਹ ਜਿਹੜੇ ਲੋਕ ਨੇ, ਇਹ ਲੋਕਾਂ ਨੂੰ ਬੇਵਕੂਫ ਬਣਾ ਕੇ ਵੋਟਾਂ ਲੈਂਦੇ ਨੇ। ਅਗਰ ਇਹ ਸਮਝੌਤਾ ਹੁੰਦਾ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਜਿਵੇਂ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਅਕਾਲੀ ਦਲ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹੀ ਖੁੰਡਾ ਪਿੰਡਾਂ ਵਾਲੇ ਲੋਕ ਜਿਹੜੇ ਅਕਾਲੀ ਦਲ ਨੂੰ ਫੇਰਨਗੇ।